ਜੇ ਤੁਹਾਡੇ ਦਿਲਾਂ ਦੇ ਵਿੱਚ ਤਰੇੜ ਪੈ ਗਈ, ਤੁਹਾਡੇ ਵਿਚਾਰਾਂ ਦੇ ਵਿੱਚ ਤਰੇੜ ਪੈ ਗਈ, ਇਹ ਰੱਖੜੀ ਤੁਹਾਡੀ ਉਹ ਤਰੇੜ ਕਦੇ ਦੂਰ ਨਹੀਂ ਕਰ ਸਕਦੀ। ਦੂਰ ਕਿਵੇਂ ਹੋਏਗਾ? ਇੱਥੇ ਵੀ ਸੋਚਣ ਦੀ ਗੱਲ ਹੈ। ਉਹ ਜਿਹੜੀ ਦੁਨਿਆਵੀ ਤਰੇੜ ਪਈ ਹੈ ਨਾ ਭੈਣ ਤੇ ਭਰਾ ਦੇ ਵਿੱਚ, ਉਹ ਦੂਰ ਕਿਵੇਂ ਹੋਵੇਗੀ? ਉੱਥੇ ਰੱਖੜੀ ਬੰਨ੍ਹਣ ਦੀ ਬਜਾਏ ਹਰ ਰੋਜ਼, ਭਾਵੇਂ ਤਰੇੜ ਪਈ ਹੈ ਤੇ ਭਾਵੇਂ ਨਹੀਂ ਪਈ, ਹਰ ਰੋਜ਼ ਜਾ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਭੈਣ ਵੀ ਤੇ ਭਰਾ ਵੀ ਅਰਦਾਸ ਕਰੇ, ਪਾਤਸ਼ਾਹ ਜੀ, ਸਾਡਾ ਭੈਣਾਂ ਤੇ ਭਰਾਵਾਂ ਦਾ, ਸਾਡੇ ਰਿਸ਼ਤੇਦਾਰਾਂ ਦਾ ਆਪਸ ਦੇ ਵਿੱਚ ਸਦਾ ਸੁਮੇਲ ਬਣਿਆ ਰਵੇ, ਸਦਾ ਪਿਆਰ ਬਣਿਆ ਰਵੇ, ਸਦਾ ਤੇਰੇ ਦਰ ਤੇ ਆ ਕੇ ਝੁਕਦੇ ਰਹੀਏ, ਸਾਨੂੰ ਆਪਣੇ ਨਾਲ ਜੋੜ ਕੇ ਰੱਖੀਂ ਪਾਤਸ਼ਾਹ, ਸਾਡੇ ਤੇ ਕਿਰਪਾ ਕਰੀਂ। ਹਮ ਨਹੀਂ।